ਤੇ ਕਬਰਾਂ। ਆ ਲਓ, ਲੱਗਾ ਜੇ ਪੰਗਾ ਪੈਣ। ਯਿਸੂ ਮਸੀਹ ਨੇ ਜਦੋਂ ਜਾਨ ਦੇ ਦਿੱਤੀ ਤੇ ਕਬਰਾਂ। ਅੱਛਾ ਭਾ, ਜੇ ਕਬਰਾਂ ਖੁੱਲ੍ਹ ਗਈਆਂ ਸੀ ਤੇ ਸਾਰੇ ਯਹੂਦੀਆਂ ਨੇ ਤੇ ਉਹਨੂੰ ਮਸੀਹ ਮੰਨ ਲੈਣਾ ਸੀ ਉਦੋਂ ਹੀ। ਬਈ ਲੈ, ਬਈ ਲੈ, ਇਹਦੀ ਮੌਤ ਨਾਲ ਕਬਰਾਂ ਖੁੱਲ੍ਹ ਗਈਆਂ ਸੀ, ਇਹੋ ਹੀ ਮਸੀਹ, ਇਹੋ ਹੀ ਮਸੀਹ। ਨਹੀਂ, ਨਹੀਂ, ਉਹ ਤੇ ਓਦਾਂ ਦੀ ਓਦਾਂ ਹੀ ਸੀ। ਦਾਊਦ ਦੀ ਕਬਰ ਖੁੱਲ੍ਹ ਗਈ, ਸਭ ਦੀਆਂ ਕਬਰਾਂ ਪੁਰਾਣੇ ਨੇਮ ਦੇ ਸੰਤਾਂ ਦੀਆਂ ਖੁੱਲ੍ਹ ਗਈਆਂ। ਪਰ ਇਸਰਾਇਲ 'ਚ ਜਿਹੜਾ ਕਬਰਸਤਾਨ ਸੀ, ਕਿਉਂ ਸੰਤ ਜੀ?
ਹਾਂਜੀ।
ਉਹ ਤੇ ਓਦਾਂ ਦਾ। ਪਰ ਬਾਈਬਲ ਨੂੰ ਮੈਂ ਕਿੱਦਾਂ ਕਹਾਂ ਵੀ ਝੂਠ ਆ? ਬਾਈਬਲ ਨੇ, ਪਰਮੇਸ਼ਰ ਦੇ ਵਚਨ ਨੇ ਕਿਹਾ ਵੀ ਬਹੁਤ ਸਾਰੇ ਮੁਰਦੇ ਜੀ ਉੱਠੇ। ਮੁਰਦੇ ਕਿੱਥੋਂ ਜੀ ਉੱਠਦੇ ਆ ਭਲਾ? ਕਬਰ ਚੋਂ। ਤੇ ਕਬਰਾਂ 'ਚ ਕੋਈ ਟੋਇਆ ਪਿਆ ਹੀ ਨਹੀਂ, ਫਿਰ ਮੁਰਦੇ ਕਿੱਦਾਂ ਜੀ ਉੱਠੇ? ਉਹ ਕਿੱਥੇ ਸੀਗੇ? ਇੱਥੇ ਨਾ ਸਾਡਾ ਨਾਨਾ ਵਾ, ਇੱਥੇ ਸਾਡਾ ਦਾਦਾ ਦੱਬਿਆ, ਇਹ ਹੁਣ ਦਾਦੀ ਨੂੰ ਵੀ ਇੱਥੇ ਹੀ ਦੱਬਿਓ। ਹਾਂ, ਉਹ ਦੱਬਣ ਦਬਾਉਣ ਵਾਲਾ ਤੇ ਯਿਸੂ ਨੇ ਕੰਮ ਹੀ ਖਤਮ ਕਰਤਾ। ਅੱਛਾ, ਮੂਸਾ ਦੀ ਕਬਰ ਦਾ ਪਤਾ ਨਹੀਂ ਲੱਗਣ ਡਿਆ ਵੀ ਕਿੱਥੇ ਆ। ਤੇ ਮੱਤੀ 17 ਅਧਿਆਇ ਚ ਮੂਸਾ ਪਹਾੜ ਤੇ ਕੀ ਕਰਨ ਡਿਆ ਸੀ? ਕਿਉਂ ਬਈ, ਮੂਸਾ ਕਿੱਥੇ ਮਰਿਆ? ਉਹ ਕਿੱਥੇ ਮਰਿਆ, ਪੱਧਰੇ ਕਿ ਪਹਾੜ ਤੇ? ਤੇ ਪ੍ਰਗਟ ਕਿੱਥੇ ਹੋਇਆ? ਤੇ ਮਸੀਹ ਕੌਣ ਆ? ਪਹਾੜ, ਚਟਾਨ। ਤੇ ਉਹ ਪ੍ਰਗਟ ਕਾਹਦੇ ਚ ਹੋਇਆ ਫਿਰ? ਹੱਥ ਉਠਾ ਕੇ ਬੋਲੋ ਹਾਲੇਲੂਇਆ। ਜਿਹੜੇ ਮਸੀਹ ਚ ਮਰਦੇ ਨੇ, ਉਹਨਾਂ ਨੂੰ ਕਿਤੇ ਲੱਭਣ ਦੀ ਕੋਸ਼ਿਸ਼ ਨਾ ਕਰੋ, ਦੁਬਾਰਾ ਮਸੀਹ ਉਹਨਾਂ ਨੂੰ ਵਿਖਾਲ ਸਕਦਾ ਤੁਹਾਨੂੰ।
ਹਾਲੇਲੂਇਆ।
ਬੰਦਾ ਹੀ ਕੀ ਆ? ਬੋਲੋ ਬਈ। ਬੰਦਾ ਹੀ ਕਬਰ ਆ। ਹੁਣ ਭਾਈ ਉਹਦੀ, ਆਪਣੇ ਭਾਈ ਗੁਲਜ਼ਾਰ ਜੀ ਦੀ ਕਬਰ ਖੁੱਲ੍ਹੇਗੀ ਕਿ ਨਹੀਂ, ਦੱਸੋ?
ਖੁੱਲ੍ਹੇਗੀ।
ਹਾਂ? ਤੇ ਜੇ ਉਹ ਕਬਰ 'ਚ ਹੋਏ ਨਾ ਤੇ ਮੈਂ ਕੀ ਕਰਾਂ, ਦੱਸੋ? ਉਹ ਤੇ ਉੱਥੇ ਹੈ ਹੀ ਨਹੀਂਗਾ। ਕਿੰਨੇ ਸਮਝਣ। ਫਿਰ ਮਸੀਹ ਕੀ ਲੈਣ ਆਇਆ ਜੇ ਉੱਥੇ ਜਾ ਕੇ? ਜੇ ਉੱਥੇ ਆ ਤੇ ਯਿਸੂ ਕੀ ਲੈਣ ਆਇਆ? ਉਹ ਤੇ ਮਿੱਟੀ ਸੀ ਤੇ ਮਿੱਟੀ ਦੇ ਅੰਦਰ ਆ। ਆਖੋ ਖੁੱਲ੍ਹ ਗਈ ਆ। ਉਹ ਖੁੱਲ੍ਹ ਗਈ ਆ। ਛੁਟਕਾਰਾ ਮਿੱਟੀ ਦਾ ਥੋੜ੍ਹੀ ਆ।